ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਭਲਾ ਆਟੇ ਵਾਲੀ ਚੱਕੀ ਹੈ?
ਹਾਂ, ਠੀਕ।
ਤੇ ਤੁਸੀਂ ਹੋ ਮਾਲਕ?
ਹਾਂਜੀ।
ਤੇ ਮੂਹਰੇ ਗੱਲਬਾਤ ਕਰਨ ਵਾਲਾ ਕੌਣ ਆ ਉਰੇ?
ਉਹ ਮੁੰਡੇ ਦਾ ਕੰਮ ਉੱਧਰ।
ਅੱਛਾ ਜੀ, ਉਹ ਜਿਹੜਾ ਕੰਮ ਕਰਦਾ ਹੈ?
ਹਾਂ।
ਠੀਕ ਹੈ ਜੀ। ਹਾਂਜੀ ਜਵਾਨ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ?
ਮਕੈਨਿਕ ਤੁਸੀਂ ਹੋ?
ਹਾਂਜੀ ਹਾਂ, ਮਕੈਨਿਕ ਆਪਾਂ ਇਹਨੂੰ ਸਮਾਰ ਦੇਈਦਾ, ਚੱਕੀ ਲਾ ਵੀ ਦੇਈਂਦੀ ਹੈ, ਆਟਾ ਬਰੀਕ ਮੋਟਾ ਸਾਰਾ ਆਪਾਂ ਹੀ ਕਰਦੇ ਹਾਂ ਜੀ ਕੰਮ ਉਰੇ।
ਅੱਛਾ, ਆਟਾ ਪੀਸਣ ਦਾ।
ਹਾਂ ਹਾਂਜੀ ਹਾਂ।
ਤੇ ਆਟਾ ਕਿਹ ਪ੍ਰਕਾਰ ਦਾ ਪੀਂਦੇ ਹੋ ਤੁਸੀਂ?
ਆਟਾ ਜੀ ਦਾਣਾ ਪੀਨੇ ਇੱਕ ਤਾਂ, ਜੇ ਕਿਸੇ ਨੇ ਮੱਝਾਂ ਵਾਸਤੇ ਫੀਡ ਕਰਾਉਣੀ ਹੋਵੇ ਉਹ ਵੀ ਗ੍ਰਾਈਂਡ ਕਰ ਦਿੰਦੇ ਆ।
ਅੱਛਾ ਜੀ। ਦੇਖ ਮੇਰਾ
ਬਾਕੀ ਆਟਾ ਰੋਟੀਆਂ ਵਾਲਾ ਜਿਵੇਂ ਆਪਣਾ ਚੱਲਦਾ ਅੱਜ ਕੱਲ੍ਹ ਉਹ ਪੀਦਾ ਨੇ।
ਠੀਕ ਹੈ।
ਬਾਕੀ ਆਪੋ ਆਪਦੀ ਮੱਕੀ ਮੁੱਕੀ ਸਭ ਕੁਝ ਪੀਦਾ ਨੇ। ਜੇ ਕੁਛ ਅਗਲੇ ਨੇ ਆਪਦੀ ਚੁਆਇਸ ਮੁਤਾਬਕ ਗਾਹਕ ਨੇ ਪਿਹਾਣਾ ਹੋਵੇ ਉਹ ਵੀ ਅਸੀਂ ਪੀਦਾ ਨੇ।
ਹੂੰ। ਦੇਖ, ਇੱਕ ਉਹ ਸੀਗਾ ਪੂਰਾ, ਮੇਰੀ ਗੱਲ ਸੁਣ ਲੈ ਪਹਿਲਾਂ ਟਿਕਾਈ ਨਾਲ, ਫਿਰ ਜੋ ਕਰਨਾ ਕਰਦੀ।
ਹਾਂਜੀ ਹਾਂਜੀ ਹਾਂ ਦੱਸੋ।
ਇਹ ਆਟਾ ਵੀ ਪਿਹਾਣਾ ਮੈਂ ਤੇ ਦਾਣਾ ਵੀ।
ਅੱਛਾ ਜੀ, ਉਰੇ ਆਟੇ ਹੀ ਪਿਹਾਉਣ ਆਉਂਦੇ ਨੇ ਜੀ ਸਾਰੇ, ਜਾਂ ਦਾਣਾ ਪਿਹਾਉਣ ਆਉਂਦੇ ਨੇ, ਹੋਰ ਤਾਂ ਕੁਝ ਕਰਨਾ ਆਉਂਦਾ ਜੀ।
ਨਹੀਂ, ਮੈਂ ਤਾਂ ਹੀ ਆਇਆ ਤੁਹਾਡੀ ਚੱਕੀ ਦੇਖ ਕੇ, ਚੱਕੀ ਕਾਫੀ ਵੱਡੀ ਹੈ।
ਹਾਂਜੀ ਹਾਂ, ਚੱਕੀ ਪਰਮਾਤਮਾ ਦੀ ਕਿਰਪਾ ਨਾਲ ਵੱਡੀ ਹੈ, ਤੇਲ ਵਾਲਾ ਕੋਲੂ ਵੀ ਹੈਗਾ ਆਪਣੇ ਕੋਲੇ।
ਹੈ ਅੱਛਾ।
ਆ ਜੇ ਤੁਸੀਂ ਦੇਖੋ ਆ ਛਾਲਣੀ ਵੀ ਹੈਗੀ, ਜੇ ਕਈ ਵਾਰ ਤੁਹਾਡੇ ਘਰੇ।
ਹਾਂ। ਅੱਛਾ, ਮਤਲਬ ਕਿ ਆਟਾ ਜਿਹੜਾ ਪੀਹਨੇ ਹੋ ਉਹਨੂੰ ਛਾਣ ਕੇ ਇੱਥੇ ਹੀ ਦੇ ਦਾਂਗੇ।
ਹਾਂਜੀ ਹਾਂ ਹਾਂ, ਇੱਥੇ ਹੀ ਛਾਣ ਕੇ ਦੇ ਦੇਣੇ, ਆਪਣੇ ਕੋਲੇ ਸਾਰਾ ਕੁਝ ਪ੍ਰਬੰਧ ਲੱਗਿਆ ਹੋਇਆ।
ਅੱਛਾ, ਫਿਰ ਤਾਂ ਬਹੁਤ ਵਧੀਆ।
ਹੂੰ ਹਾਂਜੀ ਹਾਂ।
ਤੇ ਫਿਰ ਆਟੇ ਦੀ ਪਿਹਾਈ ਕੀ ਹੈ?
ਆਟੇ ਦੀ ਪਿਹਾਈ ਹੈਗੀ ਅੱਸੀ ਰੁਪਏ ਮਣ।
ਅੱਛਾ, ਅੱਸੀ ਰੁਪਏ ਮਣ।
ਹਾਂਜੀ ਹਾਂ, ਅੱਸੀ ਰੁਪਏ ਮਣ ਆਟੇ ਦੀ ਪਿਹਾਈ ਹੈ ਆਪਣੀ।
ਬਰੀਕ ਹੋਊ ਆਟਾ ਤਾਂ ਜਮਾ।
ਹਾਂਜੀ ਹਾਂ, ਆਟਾ ਜਿਵੇਂ ਕਹੋਗੇ ਬਰੀਕ। ਹਾਂ,
ਅੱਛਾ, ਸਿੰਪਲ ਹੈ ਕੋਈ
ਆਹ ਥੈਲਿਆਂ ਚੋਂ ਦੇਖ ਲਓ ਜੀ।
ਇਹਨਾਂ ਚੋਂ?
ਹਾਂਜੀ ਹਾਂ।
ਲੱਗਦਾ ਤਾਂ ਠੀਕ ਹੈ। ਰੋਟੀ ਤਾਂ ਵਧੀਆ ਆਉਂਦੀ ਹੈ ਇਹਦੀ।
ਕੀ ਗੱਲ, ਦੁਬਾਰੇ ਤਲੀ ਤੇ ਆਪ ਪੀਣ ਦੀ ਸਲਾਹ ਹੈ?
ਨਹੀਂ, ਮੈਂ ਦੇਖਦਾ ਸੀ ਵੀ ਵਿੱਚ ਕੋਈ ਰੋੜੀ ਤਾਂ ਨਹੀਂ ਆਉਂਦੀ।
ਤੁਹਾਨੂੰ ਕੋਈ ਫਰਕ ਲੱਗਦਾ ਸਾਡੇ ਮਾਲ 'ਚ?
ਮੈਨੂੰ ਲੱਗਿਆ ਸੀ ਪਹਿਲਾਂ ਤਾਂ।
ਸਾਰਾ ਪਿੰਡ ਸਾਤੋਂ ਆਟਾ ਪਿਹਾਉਂਦਾ, ਇੱਕ ਪਹਿਲੇ ਨਦੀਦੇ ਜੇ ਗਾਹਕ ਲੱਗਦੇ ਹੋ ਤੁਸੀਂ ਜਿਹੜੇ ਆਏ, ਇੱਕ ਆਟਾ ਬਰੀਕ ਕਿਵੇਂ, ਕੀ ਗੱਲ?
ਮੈਨੂੰ ਐਂ ਦੱਸ, ਤੁਸੀਂ ਗਾਹਕ ਨੂੰ ਭਜਾਉਣ ਵਾਲਾ ਕੰਮ ਕਰਦੇ ਹੋ?
ਨਹੀਂ ਜੀ, ਅਸੀਂ ਤਾਂ ਗਾਹਕਾਂ ਨੂੰ ਬੁਲਾਈਂਦਾ, ਤੁਹਾਨੂੰ ਆਖਿਆ ਵੀ ਖੜੋ ਦੱਸੋ। ਹਾਂ ਆਟਾ ਦੱਸੋ।
ਫਿਰ ਮੈਂ ਜੇ ਗਾਹਕ, ਮੈਂ ਆਟਾ ਚੈੱਕ ਕਰੂੰਗਾ, ਫਿਰ ਮੈਂ ਪੀਸਣ ਵਾਸਤੇ ਆਪਦਾ ਸਮਾਨ ਲਿਆਉਂਗਾ, ਉਰੇ ਆਟਾ ਲਿਆਉਂਗਾ।
ਚਲੋ ਭਾਜੀ ਤੁਸੀਂ ਕਰੋ ਚੈੱਕ, ਕੋਈ ਗੱਲ ਨਹੀਂ, ਕਰੋ ਚੈੱਕ।
ਤੂੰ ਤਾਂ ਐਂ ਬੋਲਦਾ ਰੁੱਖਾ ਰੁੱਖਾ ਜਿਵੇਂ ਚਾਹ ਨਹੀਂ ਪੀਤੀ ਹੁੰਦੀ। ਥੱਲੇ ਤਾਂ ਉਤਰੋ ਰਾ, ਇੱਧਰ ਕਿੱਧਰ, ਪਹਿਲਾਂ ਗੱਲ ਕਰਨਾ।
ਤੁਸੀਂ ਭਾਈ ਆਟਾ ਪਿਹਾਉਣ ਆਏ ਹੋ ਕਿ ਮੇਰੇ ਨਾਲ ਘੋਲਣ ਆਏ ਹੋ?
ਉਹ ਘੁਲਣ ਵਾਲੀ ਗੱਲ ਨਹੀਂ ਹੈਗੀ।
ਤੁਸੀਂ ਮੇਰੇ ਨਾਲ ਕਬੱਡੀ ਖੇਡਣੀ ਹੈ?
ਮੈਂ ਮੇਰੀ ਸੁਣੇ, ਜੇ ਮੇਰੀ ਗੱਲ ਸੁਣੇਗਾ ਫੇਰ ਮੈਂ ਲਿਆਊਂ।
ਮੈਂ ਕੰਮ, ਮੈਨੂੰ ਕੰਮ ਤਾਂ ਕਰ ਲੈਣ ਦਿਓ। ਹਾਂਜੀ ਹਾਂ।
ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੂੰ ਠੇਕਾ ਮੁਕਾਵੇਂਗਾ ਮੇਰੇ ਨਾਲ ਆਟੇ ਦਾ?
ਹੂੰ
ਪੀਸਣ ਦਾ?
ਇਹ ਕੀ ਹਿਸਾਬ ਕਿਤਾਬ ਹੋਇਆ ਜੀ?
ਦੇਖ ਐਂ ਇੱਕ ਤਾਂ ਹੁੰਦਾ ਇੱਕ ਅੱਧਾ ਥੈਲਾ।
ਅਸੀਂ ਤਾਂ ਜੀ ਅੱਸੀ ਰੁਪਏ ਮਣ ਪੀਨੇ ਆ। ਅੱਸੀ ਰੁਪਏ ਮਣ ਦੇ ਹਿਸਾਬ ਨਾਲ ਤੁਸੀਂ ਚਾਹੇ ਸਾਰੇ ਪਿੰਡ ਦਾ ਪਿਹਾ ਲਓ, ਠੇਕੇ ਤੇ ਕੀ ਗੱਲ।
ਨਹੀਂ, ਮੈਂ ਜਿਹੜੀ ਗੱਲ ਕਹਿਣਾ ਤੈਨੂੰ, ਇੱਕ ਤਾਂ ਹੁੰਦਾ ਇੱਕ ਥੈਲਾ।
ਅੱਛਾ।
ਮੇਰੇ ਕੋਲੇ ਇਕੱਠਾ ਮਾਲ ਹੈ,
ਅੱਛਾ ਜੀ।
ਦਾਣਾ ਅੱਡ ਹੈ ਪੱਚੀ ਤੀਹ ਮੈਸਾਂ ਦਾ,
ਅੱਛਾ ਜੀ।
ਤੇ ਜਿਹੜਾ ਦੂਸਰਾ ਆਟਾ ਹੈ ਆਪਣਾ ਖਾਣ ਵਾਲਾ ਉਹ ਅਲੱਗ ਹੈ, ਮੱਕੀ ਦਾ ਸੈਂਪਲ ਵਾਸਤੇ ਅੱਡ ਹੈ।
ਅੱਛਾ ਜੀ। ਕਿੰਨਾ ਕੁ ਹੋਊਗਾ ਤਕਰੀਬਨ ਤਕਰੀਬਨ?
ਦੇਖੋ ਦੋ ਸੌ ਮਣ ਕਣਕ ਤਾਂ ਹੋਊਗੀ, ਅੰਦਾਜ਼ਾ ਹੈ ਵੀ ਦੋ ਸੌ ਮਣ ਤਾਂ ਹੋ ਜਾਊਗੀ।
ਅੱਛਾ, ਮੰਨ ਲਓ ਵੀ ਦੋ ਸੌ ਮਣ ਕਣਕ ਪੀਹੀ ਜਾਊਗੀ ਆਪਣੇ ਤੋਂ।
ਹਾਂ, ਜੇ ਖੈਰ ਸੁੱਖ ਸ਼ਾਂਤੀ ਰੱਖੀ ਪ੍ਰਮਾਤਮਾ ਨੇ।
ਅੱਛਾ ਜੀ, ਅੱਛਾ ਅੱਛਾ।
ਹਾਂ
ਪ੍ਰਮਾਤਮਾ ਤਾਂ ਭਲੀਏ ਕਰੂਗਾ ਜੀ ਸੱਚੇ ਪਾਤਸ਼ਾਹ, ਇਸੇ ਦੇ ਦੇਣ ਦੀਆਂ ਨੇ ਜੀ। ਜੇ ਪ੍ਰਮਾਤਮਾ ਖੈਰ ਸੁੱਖ ਰੱਖੂਗਾ ਫੇਰ ਇਹ ਚੱਕੀਆਂ ਚੱਲਣਗੀਆਂ।
ਹਾਂ, ਉਹ ਖੈਰ ਅਰਦਾਸ ਕਰੋ ਤੁਸੀਂ ਪ੍ਰਮਾਤਮਾ ਮੂਹਰੇ ਵੀ ਆਪਣੀ ਕਣਕ ਵਧੀਆ ਹੋ ਜੇ।
ਹਾਂ। ਅੱਛਾ, ਵੀ ਇਸ ਅਰਦਾਸ ਅਸੀਂ ਤੁਹਾਡੀ ਅਰਦਾਸ ਅਸੀਂ ਕਰੀਏ ਵੀ ਤੁਹਾਡੇ ਕਣਕ ਵਧੀਆ ਹੋ ਜੇ।
ਹਾਂ ਹਾਂ ਹਾਂ, ਤੇ ਫਿਰ ਕਿਉਂ ਫੇਰ ਇਹ ਤੁਹਾਡੀ ਚੱਕੀ ਦੇ ਚੱਕੀ ਤੇ ਤੁਹਾਡੀ ਤੇ ਫੇਰੇ ਆਵਾਂਗੇ।
ਅੱਛਾ ਜੀ, ਚਲੋ ਕਰਦਾ ਨੇ ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਦੀ ਕਣਕ ਵਧੀਆ ਹੋ ਜੇ। ਹਾਂ ਜੀ ਹਾਂ, ਇਹ ਤਾਂ ਹੈ, ਜੋ ਜੇ ਖੇਤੋਂ ਕੁਛ ਆਊਗਾ ਘਰੇ ਫੇਰੇ ਤੁਸੀਂ ਚੱਕੀ ਤੇ ਆਓਗੇ, ਇਹ ਤਾਂ ਗੱਲ ਹੈਗੀ ਜੀ ਮੰਨਣ ਵਾਲੀ ਹੈ।
ਤੇ ਇੱਕ ਹੁਣ ਫਿਰ ਮੈਨੂੰ ਐਂ ਦੱਸ, ਅ
ਹੂੰ, ਬੰਦੇ ਤਾਂ ਤੁਸੀਂ ਬਹੁਤ ਸਿਆਣੇ ਲੱਗਦੇ ਹੋ, ਗੱਲਾਂ ਵੀ ਬੜੀਆਂ ਸਿਆਣੀਆਂ ਸਿਆਣੀਆਂ ਜਿਹੀਆਂ ਕਰਦੇ ਹੋ ਹਨਾ।
ਇਹ ਸਿਆਣੇ ਕਰਕੇ ਮੈਂ ਗੱਲਾਂ ਹੀ ਮੇਰੀਆਂ ਸਿਆਣੀਆਂ, ਤੁਹਾਨੂੰ ਜ਼ਬਾਨ ਤੱਕ ਤੂੰ ਵੀ ਸਿਆਣਾ ਜਿਹੜਾ ਸਮਝਦਾ।
ਹਾਂ, ਚਲੋ ਫਿਰ ਚਲੋ ਲੈ ਆਇਓ ਤੁਸੀਂ, ਜਦੋਂ ਆਟਾ ਆ ਗਿਆ ਮੈਨੂੰ ਕੰਮ ਕਰਨ ਦਿਓ ਫਿਰ।
ਤੇ ਨਹੀਂ ਲੈ ਕੇ ਤਾਂ ਫਿਰ ਮੈਂ ਗੱਲ ਤਾਂ ਸੁਣ ਲੈ, ਫਿਰ ਉੱਪਰ ਨੂੰ ਭੱਜ ਲੈਣਾ ਕਰੇਗਾ ਕੀ ਕੰਮ, ਹਲੇ ਤੂੰ ਵਿਹਲਾ ਹੀ ਹੈ।
ਨਹੀਂ, ਮੈਨੂੰ ਕੰਮ ਹੈ ਭਾ, ਮੈਂ ਚੱਕੀ ਦੇ ਬੰਬੂ ਝਾੜਨੇ ਨੇ, ਮੋਟਾ ਪਤਲਾ ਦੇਖਣਾ, ਮੇਰੀ ਜ਼ਿੰਮੇਵਾਰੀ ਹੈ ਸਾਰੀ। ਕੱਲ ਨੂੰ ਮਾਲਕ ਆ ਗਿਆ, ਮਾਲਕ ਮੈਨੂੰ ਗਾਲਾਂ ਦੇਊਗਾ ਵੀ ਕੰਮ ਨਹੀਂ ਕਰਿਆ।
ਦੇਖ ਤੈਨੂੰ
ਹੁਣ ਮੈਂ ਕੰਮ ਉਹਨੂੰ ਕੀ ਦੱਸੂਗਾ ਵੀ ਮੈਂ ਇੱਥੇ ਮੇਰਾ ਇੱਕ ਉਹ ਜਿਵੇਂ ਕਹਿੰਦੇ ਹੁੰਦੇ ਨੇ ਕੀ ਮਗਜ ਖਾਊ।
ਨਹੀਂ ਮੈਨੂੰ ਕੀ ਕਹਿਣਾ, ਮਤਲਬ ਕੀ ਹੈ ਤੇਰਾ?
ਨਹੀਂ ਨਹੀਂ ਜੀ, ਮੈਂ ਤੁਹਾਨੂੰ ਤਾਂ ਨਹੀਂ ਕਹਿ ਰਿਹਾ, ਕਈ ਵਾਰ ਮਾਲਕ ਪੁੱਛ ਲੈਂਦਾ ਵੀ ਇੰਨਾ ਕੰਮ ਲੇਟ ਕਿਉਂ ਹੋ ਗਿਆ, ਫਿਰ ਮੈਂ ਕੁਛ ਤਾਂ ਦੱਸੂਗਾ।
ਹਾਂ ਨਹੀਂ, ਇਸ਼ਾਰਾ ਤਾਂ ਇਸ਼ਾਰਾ ਤਾਂ ਤੂੰ ਮੇਰੇ ਕਨੀ ਕਰਦਾ ਹੈ।
ਨਾ ਨਾ ਜੀ, ਤੁਹਾਨੂੰ ਤਾਂ ਨਹੀਂ ਕਹਿੰਦੇ, ਪਰ ਤੁਹਾਨੂੰ ਨਹੀਂ ਕਹਿੰਦੇ।
ਦੇਖ ਅਗਲਾ ਕੰਮ ਹੁਣ ਤੂੰ ਠੇਕਾ ਕਰੇਗਾ ਜਾਂ ਕਿਵੇਂ ਕਰੇਗਾ?
ਆਟੇ ਦਾ ਅੱਸੀ ਰੁਪਏ ਦੇ ਹਿਸਾਬ ਨਾਲ ਅੱਸੀ ਰੁਪਏ ਮਣ ਹੈ ਜੀ, ਤੁਸੀਂ ਹਿਸਾਬ ਲਾ ਲਓ, ਠੇਕਾ ਕਰ ਲਓ।
ਹਾਂ, ਦਾਣੇ ਦਾ, ਆਟੇ ਦਾ। ਨਹੀਂ, ਮਣ ਵਾਲਾ ਤਾਂ ਕੋਈ ਹਿਸਾਬ ਨਹੀਂ ਹੈਗਾ, ਤੂੰ ਠੇਕਾ ਮੁਕਾ ਲੈ ਵੀ ਮੈਂ ਤਾਂ ਪੰਜ ਸੱਤ ਹਜ਼ਾਰ ਰੁਪਇਆ ਲੈਣਾ, ਪੰਜ ਹਜ਼ਾਰ ਸੱਤ ਹਜ਼ਾਰ ਜਿੰਨਾ ਵੀ।
ਅੱਛਾ, ਵੀ ਦੋ ਸੌ ਮਣ ਕਣਕ ਮੈਂ ਪੰਜ ਸੱਤ ਹਜ਼ਾਰ ਚ ਪੀਦਾ।
ਦੇਖ ਠੇਕਾ ਮੁਕਾ ਲੈ ਮੇਰੇ ਨਾਲ,
ਆ ਜਿਹੜਾ ਬਿਜਲੀ ਦਾ ਗ੍ਰਿਡ ਹੈ ਮੇਰੇ ਮਾਮੇ ਦਾ
ਹੋ ਸਕਦਾ ਉਹ ਤਾਂ ਤੇਰਾ ਜੋ ਵੀ ਹੈ ਮੈਨੂੰ।
ਹੈ, ਆ ਜਿਹੜੇ ਪੱਥਰ ਆਉਂਦੇ ਨੇ, ਆ ਆ ਇਹ ਚ ਪੱਥਰ ਆਉਂਦੇ ਨੇ, ਮਕੈਨਿਕ ਹੀ ਹੈ, ਮਾਲਕ ਨੂੰ ਸੌ ਤਰ੍ਹਾਂ ਦਾ ਖਰਚਾ ਪੈਂਦਾ ਹੈ, ਉਹ ਮਤਲਬ ਉਹ ਫਰੀ ਆਉਂਦਾ ਉਹਨੂੰ।
ਹਾਂ ਹਾਂ, ਨਹੀਂ ਤੁਸੀਂ ਕਣਕ ਦੇ ਵਿੱਚ ਮੱਕੀ ਵੀ ਪੀਹ ਦਿੰਦੇ ਹੋ?
ਤੁਸੀਂ ਠੇਕਾ ਮਕਾ ਲਓ। ਹਾਂ ਹਾਂ ਜੀ, ਮੱਕੀ ਵੀ ਮੱਕੀ ਵੀ ਪੀਣੇ ਭਾਈ।
ਕਣਕ ਦੇ ਵਿੱਚ ਵਿੱਚੇ ਵਿੱਚ ਰਲਾ ਦਿੰਦੇ ਹੋ?
ਹਾਂ, ਵਿੱਚ ਰਲਾ ਦੇਣੇ ਜਿਵੇਂ ਅਗਲਾ ਕਹੇ।
ਨਹੀਂ, ਜਿਹੜਾ ਫਿਰ ਆਟਾ ਹੈ ਉਹਨੂੰ ਗਾਹਾਂ ਹੋਰ ਬਰੀਕ ਕਰ ਦਿੰਦੇ ਹੋ?
ਹਾਂਜੀ। ਅੱਛਾ, ਵੀ ਆਟੇ ਨੂੰ ਦੁਬਾਰੇ ਗ੍ਰਾਈਂਡ ਕਰ ਦਿੰਦੇ ਆ, ਕੀ ਗੱਲ ਉਹ ਸੀਮੈਂਟ ਹੈ?
ਹਾਂ, ਉਹ ਨਹੀਂ ਸੀਮੈਂਟ ਨਹੀਂ, ਕਈ ਵਾਰ ਕੋਈ ਮਾੜੀ ਮੋਟੀ ਰੋੜੀ ਵਿੱਚ ਰਹਿ ਜੇ ਕਣਕ ਦੀ, ਉਸ ਨੂੰ ਹੋਰ ਬਰੀਕ ਕਰਨ ਵਾਸਤੇ
ਹਾਂ, ਤੁਹਾਡੇ ਟੱਬਰ ਦਾ ਸਾਰੇ ਦਾ ਪੀਤਾ ਕਢਾਇਆ ਹੋਇਆ ਵੀ ਉਹਨਾਂ ਤੋਂ ਹਾਜ਼ਮ ਨਹੀਂ ਆਉਂਦੀ ਹੈਗੀ ਉਹ ਬਰੀਕ ਆਟੇ ਦੀ ਖਾ ਕੇ।
ਤੈਂ ਆਟਾ ਦੇਣਾ, ਪੀਸਣੀ ਹੈ ਕਣਕ ਉਰੇ।
ਉਹ ਭਾਈ ਮੈਂ ਆਟਾ ਵੀ ਦੇਣਾ, ਮੈਂ ਆਟਾ ਪੀਣਾ, ਮੇਰਾ ਤਾਂ ਕੰਮ ਹੈ। ਤੁਸੀਂ ਭਾਈ ਮੈਨੂੰ ਜੋ ਗੱਲ ਹੈ ਉਹ ਦੱਸ ਦਿਓ ਤੇ ਮੈਨੂੰ ਕੰਮ ਕਰਨ ਦਿਓ, ਤੁਸੀਂ ਮੇਰੇ ਕਹਿੜੇ ਕਿਉਂ ਪੈ ਗਏ ਹੋ?
ਤੇ ਇੱਕ ਹੋਰ ਹੈ, ਜਿਹੜੀ ਮੈਸ ਆਟਾ ਮੈਸ ਵਾਸਤੇ ਮੱਝਾਂ ਵਾਸਤੇ ਪਿਹਾਣਾ ਦਾਣਾ, ਉਹ ਉਸ ਆਟੇ ਨੂੰ ਪਾ ਕੇ ਦਾਣੇ ਨੂੰ ਪਾ ਕੇ ਦੁੱਧ ਤਾਂ ਵਧੀਆ ਦੇਣਗੇ ਤੁਹਾਡੀ ਚੱਕੀ ਤੋਂ।
ਹਾਂ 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 ਭਾਈ ਤੂੰ ਇੱਧਰ ਆ, ਦੇਖਾ ਮੇਰੀ ਗੱਲ ਸੁਣ ਭਰਾਵਾ, ਮੈਂ ਆਟਾ ਪੀਣਾ,
ਹੂੰ
ਮੋਟਾ ਕਰਾਉਣਾ ਮੋਟਾ ਕਰਾ, ਬਰੀਕ ਕਰਾਉਣਾ ਬਰੀਕ ਕਰਾ, ਜਿਵੇਂ ਦਾ ਗੱਲ ਹੈ ਕਰਾ।
ਨਹੀਂ, ਜਿਹੜੀ ਮੈਂ ਗੱਲ ਤੈਨੂੰ ਕਹਿਣਾ, ਦੇਖ ਮੈਂ ਉਰੋਂ ਆਟਾ ਪਿਹਾ ਕੇ ਲੈ ਗਿਆ
ਮੇਰੀ ਗੱਲ ਗੱਲ ਤਾਂ ਸੁਣ ਲਓ ਭਾਈ, ਜਿਹਾ ਜਿਹਾ ਤੁਹਾਡਾ ਮਾਲ ਹੈ ਉਹ ਜਿਹਾ ਅਸੀਂ ਪੀ ਕੇ ਦੇ ਦੇਣਾ ਤੇ ਆਪਦੀ ਪਿਹਾਈ ਲੈ ਲੈਣੀ ਹੈ।
ਯਾਰ, ਕਣਕ ਤਾਂ ਕਣਕ ਹੀ ਹੁੰਦੀ ਐ।
ਸਾਨੂੰ ਤੁਹਾਡੀ ਮੈਂਸ ਦੁੱਧ ਦਿੰਦੀ ਹੈ ਨਾ ਦਿੰਦੀ ਹੈ, ਕੱਲ ਨੂੰ ਤੁਸੀਂ ਕਹੋਗੇ ਮੈਸਾਂ ਦੇ ਸੈੱਲ ਪਾ ਦਿਓ ਥੋੜੀ ਜਿਹੀ ਹੋਰ ਬਾਜ, ਇਹ ਗੱਲਾਂ ਥੋੜੀ।
ਨਹੀਂ, ਕਈ ਵਾਰ ਕਈ ਵਾਰ ਕੀ ਹੁੰਦਾ ਨਾ, ਹੁਣ ਮੈਂ ਉਰੇ ਤੇਰੇ ਕੋਲੇ ਮਾਲ ਧਰ ਗਿਆ, ਤੈਂ ਉੱਪਰੋਂ ਉੱਪਰੋਂ ਉਹਦਾ ਛਿਲਕਾ ਅੱਡ ਲਾ ਲਿਆ ਤੇ ਵਿੱਚੋਂ ਤੈਂ ਬਰੀਕ ਆਟਾ ਅੱਡ ਕੱਢਤਾ ਤੇ ਗਾਹਾਂ ਜਾ ਕੇ ਮੈਂ ਇਸ ਨੇ ਦੁੱਧ ਨਾ ਦਿੱਤਾ ਜਿਹਨੂੰ ਮੈਂ ਪਾਉਂਗਾ।
ਅੱਛਾ ਜੀ, ਨਹੀਂ ਭਾਈ ਇਹ ਕੰਮ ਨਹੀਂ, ਨਾ ਨਾ ਇਹ ਕੰਮ ਨਹੀਂ ਅਸੀਂ ਕਰਦੇ। ਦੇਖ ਪਰਮਾਤਮਾ ਨੂੰ ਜਾਣਦੇ ਨੇ। ਉਹ ਭਾਈ ਮੇਰੀ ਗੱਲ ਸੁਣ ਲੈ ਯਾਰ,
ਤੂੰ ਮੇਰੀ ਗੱਲ ਸੁਣ ਨਾ, ਹੁਣ ਮੈਂ ਜਿਹੜੀ ਤੈਨੂੰ ਸਮਝਾ ਰਿਹਾ ਵੀ ਹੁਣ ਉਹ ਛਿਲਕਾ ਤੈਂ ਆਪਦੇ ਕੋਲੇ ਰੱਖ ਲਿਆ।
ਉਹ ਬਾਈ ਅਸੀਂ ਨਹੀਂ ਰੱਖਿਆ ਯਾਰ ਕਿਸੇ ਦਾ ਛਿਲਕਾ, ਅਸੀਂ ਛਿਲਕਾ ਨਹੀਂ ਰੱਖਿਆ।
ਨਹੀਂ ਹੋ ਸਕਦਾ ਨਾ, ਮੈਂ ਤੈਨੂੰ ਠੰਡੇ ਨਾਲ ਦਿਮਾਗ ਨਾਲ ਸਮਝਾ ਰਿਹਾ।
ਓਏ ਅਸੀਂ ਯਾਰ ਕਿਸੇ ਦਾ ਸਾਂਸ ਤੱਕ ਨਹੀਂ ਰੱਖਿਆ, ਤੂੰ ਸਾਡੇ ਤੇ ਸਿੱਧੇ ਇਲਜ਼ਾਮ ਲਾਈ ਜਾਂਦਾ, ਤੂੰ ਛਿਲਕਾ ਰੱਖ ਲੇਗਾ, ਤੂੰ ਫਲਾਣਾ।
ਦੇਖ ਇਲਜ਼ਾਮ ਨਹੀਂ ਆ, ਦੇਖੋ ਹੁਣ ਜਿਵੇਂ ਆ ਹੈ, ਤੁਸੀਂ ਨੇ ਮੈਨੂੰ ਆ ਫੂਸ ਪਾ ਕੇ ਦਿੱਤਾ ਕੱਲਾ।
ਅਸੀਂ ਫੂਸ ਪਾਉਨੇ ਆ, ਇਹ ਤਾਂ ਫੂਸ ਜਿਹੜਾ ਅਗਲੇ ਦੀ ਕਣਕ ਦੇ ਵਿੱਚ ਆਇਆ ਹੋਇਆ ਘੱਟਾ ਉਹ ਹੈ, ਤੈਂ ਲਿਜਾਣਾ ਤੈਨੂੰ ਆ ਦੇ ਦਾਨੇ।
ਨਹੀਂ ਕਈ ਵਾਰ ਕੀ
ਅੱਛਾ ਆ ਲੈ ਜਾ, ਲੈ ਲੈ ਜਾ ਤੂੰ ਤੂੰ ਲੈ।
ਓਏ ਇਹੀ ਤਾਂ ਮੈਂ ਗੱਲ ਕਰ ਰਿਹਾ ਨਾ ਵੀ ਫਿਰ ਡੰਗਰ ਹੈ ਜਿਹੜਾ ਉਹ ਕਿਵੇਂ ਦੁੱਧ ਦੇਊਗਾ, ਅਸੀਂ ਤਾਂ ਤੁਹਾਡੇ ਗੱਲ ਪਵਾਂਗੇ ਨਾ।
ਉਹ ਬਾਈ ਮੈਨੂੰ ਤੇਰੇ ਡੰਗਰਾਂ ਦਾ ਹੀ ਥੋੜੀ ਯਾਰ ਲੈਣਾ ਦੇਣਾ, ਤੇਰੇ ਡੰਗਰ ਦੁੱਧ ਦੇਣ ਨਾ ਦੇਣ, ਤੂੰ ਹੁਣ ਚੱਕੀ ਵਾਲੇ ਦੀ ਜ਼ਿੰਮੇਵਾਰੀ ਆ ਯਾਰ ਤੇਰੇ ਡੰਗਰ ਦੁੱਧ ਦੇਣ ਤੇਰੀ।
ਹੁਣ ਇੱਕ ਹੋਰ, ਇੱਕ ਸੇਵੀਆਂ ਵੱਟਣ ਵਾਸਤੇ ਆਟਾ ਹੁੰਦਾ
ਉਹ ਸੇਵੀਆਂ ਵੱਟਣ ਵਾਸਤੇ ਆਟਾ ਉਰੇ ਸਾਡੀ ਚੱਕੀ ਤੇ ਨਹੀਂ ਮਿਲਦਾ, ਉਹ ਜਾ ਕੇ ਚੱਕ ਆਟੇ ਨੂੰ ਕਪੜ ਛਾਣ ਕਰੀਦਾ ਚੁੰਨੀ ਵਿੱਚ ਦੀ, ਉਹ ਜਾਂ ਤੁਹਾਡੇ ਘਰੇ ਹੋਊਗਾ ਉਹ।
ਨਹੀਂ, ਉਹ ਸੇਵੀਆਂ ਵਾਲਾ ਆਟਾ ਤੁਸੀਂ ਮੈਨੂੰ ਉਰੋਂ ਕੱਢ ਕੇ ਦੇਣਾ।
ਕੋਈ ਨਾ ਭਾਈ ਤੂੰ ਲਿਆਈ ਦੇ ਦਾਂਗੇ।
ਉਹ ਸੁਣ ਗੱਲ ਸੁਣਾ, ਗੱਲ ਸੁਣ ਤੂੰ,
ਉਹ ਬਾਈ ਮੈਨੂੰ ਕੰਮ ਕਰ ਲੈਣ ਦੇ ਯਾਰ, ਤੂੰ ਕਿੱਥੋਂ ਮੇਰੇ ਪੱਲੇ ਪੈ ਗਿਆ ਯਾਰ, ਆਹ ਮਾਲ ਇਹੋ ਜਿਹਾ ਮਾਲਕ ਹੈ ਸਾਡਾ ਜਿਹੜਾ ਗਾਹਾਂ ਤੋਰ ਦਿੰਦਾ।
ਫਿਰ ਮੈਂ ਵਗ ਜਾ ਨਾ ਪਿਹਾਣਾ ਵਾ,
ਉਹ ਯਾਰ ਜਾਣ ਨੂੰ ਤਾਂ ਨਹੀਂ ਕਹਿੰਦਾ ਦੇਖ।
ਘੱਟੋ ਘੱਟ ਦੋ ਸੌ ਮਣ ਕਣਕ ਆ, ਮੈਂ ਟਰੈਲੀ ਛੇੜ ਕੇ ਲਿਆਣੀ ਆ, ਬਾਹਰੇ ਹੁਣੇ ਆ ਜਾਣੀ ਆ।
ਉਹ ਬਾਈ ਮੇਰੀ ਗੱਲ ਸੁਣੋ ਰਿਆ ਤੂੰ, ਮੈਂ ਤੈਨੂੰ ਜਾਣ ਨੂੰ ਥੋੜੀ ਕਹਿਣਾ ਯਾਰ, ਮੈਂ ਜਾਣ ਨੂੰ ਨਹੀਂ ਕਹਿਣਾ, ਮੈਂ ਕਹਿਣਾ ਵੀ ਤੂੰ ਆਟਾ ਪਿਹਾ ਸਾਰਾ ਕੁਝ ਕਰ, ਪਰ ਮੈਂ ਯਾਰ ਦਿਮਾਗ ਤਾਂ ਨਾ ਖਾ ਇੰਨਾ।
ਤੂੰ ਗੱਲਾਂ ਹੀ ਤੂੰ ਇਹੀ ਜਿਹੀਆਂ ਕਰਦਾ। ਮੈਂ ਦਿਮਾਗ ਕਦੋਂ ਖਾਧਾ ਤੇਰਾ? ਮੈਂ ਤੇਥੋਂ ਸਾਰੀ ਜਾਣਕਾਰੀ ਲੈ ਰਿਹਾ,
ਜਾਣਕਾਰੀ ਦੇਖ ਭਾਈ ਇਹ ਹੈ ਜਾਣਕਾਰੀ, ਇੱਕ ਮੇਰੀ ਗੱਲ ਸੁਣ, ਜਾਣਕਾਰੀ ਇੱਕ ਹੈ, ਅਸੀਂ ਦਾਣਾ ਵੀ ਪੀਨੇ ਆ, ਬਰੀਕ ਮੋਟਾ ਵੀ ਗਾਹਕ ਦੀ ਪਸੰਦ ਮੁਤਾਬਕ, ਆਟਾ ਵੀ ਉਹ ਵੀ ਬਰੀਕ ਮੋਟਾ ਗਾਹਕ ਦੀ, ਅਗਲੇ ਦੀ ਕਣਕ ਸੁੱਕੀ ਆ ਬਰੀਕ ਹੋਊਗਾ, ਜੇ ਅਗਲਾ ਗਿੱਲੀ ਕਣਕ ਸਿੱਟਦਾ ਸਾਡੇ ਕੀ ਵਸ ਆ ਯਾਰ।
ਤੈਂ ਮੈਨੂੰ ਹੁਣ ਕੁਛ। ਹਾਂ ਹੂੰ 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 ਇੱਕ ਹੋਰ ਹੈ, ਸਰੋਂ ਵੀ ਹੈ,
ਹਾਂ ਸਰੋਂ ਦਾ ਵੀ ਤੇਲ ਕੱਢਦਾ ਨੇ।
ਉਹ ਤੇਲ ਕੱਢਣ ਵਾਸਤੇ ਸਰੋਂ ਵੀ ਹੈਗੀ ਆਪਣੇ ਕੋਲੇ।
ਅੱਛਾ ਜੀ
ਹੁਣ ਤੇਲ ਜਮੀ ਮਤਲਬ ਕਿ ਨਿਚੋੜ ਕੇ ਤਾਂ ਨਹੀਂ ਕੱਢਦੇ,
ਭਾਈ ਤੇਲ ਤਾਂ ਜਦੋਂ ਕੋਲੂ ਚ ਪਾਵਾਂਗੇ ਸਰੋਂ ਨੂੰ ਉਹ ਨੂਚੜ ਕੀ ਨਿਕਲੂਗਾ। ਕੀ ਗੱਲ ਆ ਤੁਸੀਂ ਤੁਹਾਨੂੰ,
ਫਿਰ ਜਦੋਂ ਉਹ ਖਲ ਜਿਹੜੀ ਹੈ,
ਅੱਛਾ ਤੁਹਾਡੀ ਸਰੋਂ ਦੇ ਦੁੱਖ ਲੱਗਦਾ?
ਯਾਰ ਗੱਲ ਸੁਣ ਪਹਿਲਾਂ ਤੂੰ, ਹੁਣ ਸਰੋਂ ਦੇ ਵਿੱਚੋਂ ਖਲ ਕੱਢਤੀ, ਤੇਲ ਅੱਡ ਕੱਢਤਾ, ਉਹ ਤੇਲ ਪਿਓਰ ਹੋਊਗਾ ਉਹਦੇ ਵਿੱਚੋਂ?
ਹੂੰ ਅੱਛਾ ਜੀ, ਦੇਖ, ਸਾਡਾ ਕੋਲੂ ਨਹੀਂ ਬਈ ਤੇਲ ਦਿੰਦਾ, ਉਹਦੇ 'ਚ ਤੇਲ ਬਣਦਾ ਨਹੀਂ ਹੈਗਾ।
ਨਹੀਂ, ਹੋਰ ਕਾਹਦੇ ਵਿੱਚ ਦੀ ਆਉਂਦਾ? ਹੋਰ ਕਾਹਦੇ ਵਿੱਚ ਦੀ ਆਉਂਦਾ?
ਉਹ ਤੇਲ ਕੋਲੂ ਦਾ ਖੂਨ ਥੋੜੀ ਹੈ ਵੀ ਕੋਲੂ ਚੋਂ ਬਣ ਕੇ ਨਿਕਲੂ।
ਹਾਂ,
ਉਹ ਤਾਂ ਤੇਰੀ ਜਿਹੀ ਜੀ ਸਰੋਂ ਹੋਊਗੀ ਯਾਰ, ਉਹੋ ਜਿਹਾ ਤੇਲ ਨਿਕੜਿਆਊਗਾ, ਜਿਹੀ ਜੀ ਤੇਰਾ ਮਾਲ ਹੋਊਗਾ, ਜਿਹੀ ਚੀਜ਼ ਅਸੀਂ ਕੱਢ ਕੇ ਤੇਰੇ ਸਾਹਮਣੇ ਫੜਾ ਦੇਣਾ ਵੀ ਆਹ ਚੱਕ ਬਈ।
ਨਹੀਂ, ਸਵੇਰੇ ਤਾਂ ਚਾਹ ਪੀਤੀ ਤੀ,
ਮੈਂ ਚਾਹ ਪੀਤੀ ਹੈ ਜੀ ਦੋ ਵਾਰ।
ਫਿਰ ਤੈਨੂੰ ਗੱਲ ਕਿਵੇਂ ਔੜਦੀ ਹੈ ਇਹ ਹੋਰ ਹਿਸਾਬ ਦੀ? ਤੂੰ ਜਦੋਂ ਮੈਂ ਤੈਨੂੰ ਦੱਸਤਾ ਵੀ ਉਹਦੇ ਵਿੱਚੋਂ ਕੋਲੂ ਚੋਂ ਤੇਲ ਕੱਢਣਾ, ਉਹ ਤੇਲ ਦੇ ਵਿੱਚੋਂ ਜਿਹੜੀ ਸਰੋਂ ਨੂੰ ਅਲੱਗ ਕਰਤਾ। ਹੁਣ ਜਿਹੜੀ ਖਲ ਹੈ ਉਹ ਅਲੱਗ ਕਰਤੀ, ਸਰੋਂ ਅਲੱਗ ਹੋ ਗਈ।
ਹੂੰ
ਮੇਰੀ ਗੱਲ ਸੁਣੀ ਹੁਣ ਧਿਆਨ ਨਾਲ। ਹੁਣ ਉਹਦੇ ਵਿੱਚੋਂ ਜਿਹੜੀ ਤੇਲ ਹੈ ਉਹ ਅਲੱਗ ਨਿਕਲ ਗਿਆ, ਖਲ ਅਲੱਗ ਨਿਕਲ ਗਈ। ਹੁਣ ਜਿਹੜੀ ਖਲ ਹੈ ਉਹ ਵਧੀਆ ਰਹਿ ਜੂਗੀ ਨਾ, ਤੇ ਜਿਹੜੀ ਸਰੋਂ ਦਾ ਤੇਲ ਹੈ ਉਹ ਪਿਓਰ ਰਹਿ ਜੂਗਾ, ਕਿਉਂਕਿ ਸਰੋਂ ਹੈ ਜਿਹੜੀ ਮੇਰੀ ਉਹ ਤਾਂ ਪਿਓਰ ਹੈ ਨਾ। ਕਿਤੇ ਉਰੇ ਆ ਕੇ ਉਹ ਸਾਰਾ ਕੁਝ ਅਲੱਗ-ਅਲੱਗ ਹੋ ਜੇ।
ਹਾਂਜੀ ਹਾਂਜੀ
ਨਹੀਂ, ਐਂ ਕਿਉਂ ਬੈਠ ਗਿਆ? ਮੇਰੀ ਗੱਲ ਤਾਂ ਸੁਣ ਲੈ ਪੂਰੀ। ਹੂੰ,
ਬੜੇ ਭਾਈ, ਇੱਥੇ ਕੋਈ ਲਵੇ ਆਪਣਾ ਕੀ ਕਹਿੰਦੇ ਨੇ ਉਹਨੂੰ, ਕੋਈ ਦਿਮਾਗ ਵਾਲਾ ਹਸਪਤਾਲ ਹੈ ਜਿਹੜਾ ਹੱਲੇ ਹੋਏ ਦਿਮਾਗ ਨੂੰ ਸੈੱਟ ਕਰ ਦੇ?
ਤੇਰਾ ਹੱਲ ਗਿਆ?
ਉਹ ਭਾਈ ਮੈਂ ਤਾਂ ਆਪਦਾ ਕੰਮ ਕਰ ਰਿਹਾ, ਮੈਂ ਤਾਂ ਉਰੇ ਹੈਗਾ ਦਿਮਾਗ ਹੱਲੇ ਵਾਲਾ। ਤੂੰ ਆਇਆ ਕਿਤੋਂ? ਤੂੰ ਉੱਥੇ ਭਰਤੀ ਹੋ ਜਾ ਕੇ, ਉਰੇ ਸਾਡੀ ਚੱਕੀ ਤੇ ਕੀ ਲੈਣ ਆਇਆ?
ਨਹੀਂ, ਮੈਂ ਕਿਉਂ ਹੋਵਾਂ, ਮੈਂ ਤਾਂ ਸਹੀ ਆ, ਮੈਨੂੰ ਤਾਂ ਕੋਈ ਉਹ
ਉਰੇ ਦਵਾਈ ਨਹੀਂ ਮਿਲਦੀ ਹੈਗੀ ਦਿਮਾਗ ਦੀ, ਤਾਂ ਸਾਡਾ ਦਿਮਾਗ ਖਾ ਰੱਖਿਆ ਯਾਰ। ਉਰੇ ਸਰੋਂ ਬਰੀਕ ਹੈ, ਆਟਾ ਬਰੀਕ ਹੈ, ਫਲਾਣਾ ਹੈ, ਧਮਕਾ ਹੈ।
ਉਰੇ ਗੰਨਾ ਗੰਨਾ ਚੂਪਣ ਨੂੰ ਮਿਲ ਜੂਗਾ?
ਮੇਰੇ ਕੋਲੇ ਬੜੇ ਭਾਈ ਉਰੇ ਸਾਰਾ ਪਿੰਡ ਆਟਾ ਪਿਹਾ ਕੇ ਲੈ ਜਾਂਦਾ, ਤੇਰੇ ਜਿੰਨਾ ਦਿਮਾਗ ਖਾਣ ਵਾਲਾ ਬੰਦਾ ਨਹੀਂ ਕੋਈ ਆਇਆ ਯਾਰ, ਤੂੰ ਪਹਿਲੀ ਵਾਰ ਆਇਆ।
ਦੇਖ, ਗੰਨਾ ਚੂਪਣ ਨੂੰ ਮਿਲ ਜੂ ਉਰੇ?
ਕੀ ਗੱਲ, ਅਸੀਂ ਨੇ ਇੱਕ ਲਾਇਆ ਉਰੇ?
ਨਹੀਂ, ਫਿਰ ਐ ਨਾ ਮੈਨੂੰ ਲੋੜ ਪੈਂਦੀ ਹੈ ਕਈ ਵਾਰ।
ਹਾਂ, ਗੈਲ ਸਾਡੇ ਕਿੱਲੇ ਦੇ ਕਿੱਲੇ ਇੱਕ ਦੇ ਖੜੇ ਨੇ ਉਰੇ।
ਮੈਂ ਉਹ ਜਦੋਂ ਗੱਲ ਸੁਣਨਾ, ਜਦੋਂ ਮੈਂ ਦੋ ਸੌ ਮਣ ਕਣਕ ਲੈ ਕੇ ਆ ਗਿਆ ਤਾਂ ਮੂੰਹ ਤਾਂ ਮਾਰੂੰਗਾ ਨਾ।
ਅੱਛਾ,
ਹੁਣ ਤੂੰ ਤਾਂ ਮੇਰੀ ਗੱਲ ਨਹੀਂ ਸੁਣਦਾ।
ਉਹ ਭਾਈ ਮੈਨੂੰ ਲੱਗਦਾ ਤੂੰ ਥਾਂ ਥਾਂ ਊਂ ਹੀ ਮੂੰਹ ਮਾਰਦਾ ਫਿਰਦਾ। ਤੂੰ ਕੀ ਚੀਜ਼ ਨੂੰ ਮੂੰਹ ਮਾਰਿਆ? ਹੁਣ ਵੀ ਤਾਂ ਤੂੰ ਮੂੰਹੇ ਮਾਰ ਰਿਹਾ ਇੱਥੇ। ਹੁਣ ਕੀ ਤੇਰੀ?
ਹੁਣ ਤਾਂ ਮੈਂ ਤੈਨੂੰ ਗੱਲਾਂ ਪੁੱਛ ਰਿਹਾ।
ਚੱਲ ਤੁਸੀਂ ਮੈਨੂੰ ਐ ਦੱਸੋ, ਤੁਹਾਡਾ ਪੀਣਾ ਕਿੱਥੇ ਹੈ, ਕੀ ਕੁਛ ਹੈ, ਕੀ ਮੇਰੇ ਪੂਰਾ ਲਿਓ।
ਪੀਣਾ ਤਾਂ ਮੈਂ ਦੇਖ ਲਿਆਉਂਗਾ, ਪੀਣ ਵਾਲੀ ਗੱਲ ਨਹੀਂ ਹੈਗੀ ਮੈਨੂੰ। ਹੁਣ ਤੁਸੀਂ ਐਂ ਕਰੋ, ਪੰਜ ਕਿਲੋ ਆਟਾ ਪਾ ਦਿਓ।
ਪੰਜ ਕਿਲੋ ਆਟਾ ਵਾਲੀ ਘਰੇ ਦਿਖਾ ਕੇ ਆਉਂਗੇ?
ਹਾਂ ਹਾਂ, ਨਹੀਂ ਉਹ ਫਿਰ ਆਏ ਨਾ, ਕੁਛ ਤਾਂ ਉਹਦੇ ਵਿੱਚੋਂ ਦੋ ਮੈਸਾਂ ਨੂੰ ਸਰ ਜੂਗਾ ਤੇ ਬਾਕੀ ਪੰਜ ਚਾਰ ਜੀ ਨੇ ਟੱਬਰ ਦੇ, ਉਹਨਾਂ ਨੂੰ ਸਰ ਜੂਗਾ।
ਅੱਛਾ ਜੀ, ਅੱਛਾ
ਬਾਕੀ ਜਿਹੜੀ ਕਣਕ ਤੁਹਾਨੂੰ ਕਿਹਾ ਵੀ ਲਿਆਉਣ ਵਾਸਤੇ ਕਾਫੀ, ਉਹ ਤੁਹਾਨੂੰ
ਅੱਛਾ, ਚਲੋ ਤੁਸੀਂ ਮੈਨੂੰ ਐ ਦੱਸੋ, ਜਿਹੜਾ ਪੰਜ ਕਿਲੋ ਆਟਾ ਹੈ, ਤੁਸੀਂ ਹੁਣ ਸਿਰਫ ਪੰਜ ਕਿਲੋ ਆਟਾ ਲੈਣਾ ਹੈ?
ਹੁਣ ਮੈਂ ਪੰਜ ਕਿਲੋ ਲੈ ਕੇ ਜਾਊਂਗਾ। ਅੱਗੇ ਜਿਹੜੀ ਜ਼ਮੀਨ ਆ ਉਹ ਠੇਕੇ ਤੇ ਲਈ ਆ ਆਪਾਂ ਨੇ, ਤੇ ਦੋ ਸੌ ਮਣ ਕਣਕ ਜਿਹੜੀ ਉਹ ਚੋਂ ਆਊਗੀ ਉਹ ਤੁਹਾਡੀ ਇੱਥੇ ਚੱਕੀ ਤੇ ਆਪਾਂ ਪਿਹਾਵਾਂਗੇ।
ਅੱਛਾ ਅੱਛਾ ਅੱਛਾ, ਵੀ ਮਤਲਬ ਦੋ ਸੌ ਮਣ ਕਣਕ ਹੁਣ ਤੇਰੇ ਕੋਲੇ ਹੈ ਹੀ ਨਹੀਂ ਗੀ?
ਨਹੀਂ, ਹੁਣ ਮੇਰੇ ਕੋਲੇ ਕੋਈ ਕਣਕ ਨਹੀਂ।
ਹੁਣ ਕਿੰਨੀ ਹੈ?
ਹੁਣ ਦੇਖ, ਮੈਂ ਤੇ ਇੱਥੋਂ ਆਟਾ ਲੈ ਕੇ ਜਾ ਰਿਹਾ, ਉਹ ਵੀ ਧਾਰ।
ਉਹ ਭਾਈ ਓਏ, ਮੇਰਾ ਦਿਮਾਗ ਨਾ ਹਿਲਾ ਯਾਰ, ਉਹ ਮੇਰਾ ਦਿਮਾਗ ਨਾ ਚੱਟ। ਤੇਰੇ ਕੋਲੇ ਕਣਕ ਮਣ ਨਹੀਂ ਹੈਗੀ, ਪਾਈਆ ਦਾਣੇ ਨਹੀਂ, ਪੰਜ ਕਿਲੋ ਆਟਾ ਤੂੰ ਮੈਥੋਂ ਉਧਾਰ ਮੰਗਦਾ ਫਿਰਦਾ, ਗੱਲਾਂ ਦੋ ਸੌ ਮਣ ਦੀਆਂ।
ਦੇਖ ਜਿਹੜੀ ਸਰੋਂ ਦਾ ਤੇਲ ਹੈ, ਮੇਰੀ ਗੱਲ ਸੁਣ, ਸਰੋਂ ਦਾ ਤੇਲ ਹੈ, ਸਰੋਂ ਦੀ ਖਲ ਹੈ।
ਮੇਰਾ ਦਿਮਾਗ ਖਾ ਗਿਆ ਯਾਰ ਤੂੰ, ਘੰਟਾ ਹੋ ਗਿਆ ਮੇਰਾ ਕੰਮ ਖੜਾ ਇਹਨੂੰ। ਅੱਛਾ, ਸਰੋਂ ਵੀ ਤੁਹਾਡੇ ਕੋਲ ਹੈਗੀ, ਕਹਦੇ ਆਉਣੀ ਹੈ?
ਨਹੀਂ, ਉਹ ਹੁਣ ਬੀਜੀ ਹੋਈ ਹੈ, ਸਪਰੇਅ ਮੈਂ ਕਰਕੇ ਆਇਆ, ਠੀਕ ਹੈ ਨਾ, ਉਹ ਅੱਗੇ ਆਊਗੀ।
ਅੱਛਾ, ਨਾ ਤੂੰ ਸਪਰੇਅ ਕਾਹਨੂੰ ਕਰਿਆ? ਸਾਨੂੰ ਸੁਨੇਹਾ ਲਾਉਣਾ ਸੀ, ਅਸੀਂ ਆਪੇ ਕਰਾਂਗੇ ਸਪਰੇਅ, ਸਾਨੂੰ ਪਤਾ ਦੀ ਵੀ ਉਰੀ ਆਉਣੀ ਹੈ।
ਨਹੀਂ ਆਏ ਫਿਰ ਮੈਂ ਤੁਹਾਨੂੰ ਕਿ ਪਤਾ ਨਹੀਂ ਸੀ ਨਾ ਮੈਨੂੰ ਚੱਕੀ ਦਾ, ਜਿਵੇਂ ਪਹਿਲਾਂ ਆ ਜਾਂਦਾ ਮੈਂ।
ਉਹ ਭਾਈ, ਜਿੱਦੇ ਦਾ ਤੂੰ ਜੰਮਿਆ ਤੈਨੂੰ ਉਦੋਂ ਦਾ ਪਤਾ ਲੱਗ ਜਾਂਦਾ ਚੱਕੀ ਦਾ। ਹੁਣ ਨੂੰ ਅਸੀਂ ਤਾਂ ਵੇਚ ਕੇ ਅਗਲੇ ਪਿੰਡ ਲੰਘ ਜਾਂਦੇ ਚੱਕੀ।
ਨਹੀਂ ਆਏ ਥੋੜੀ ਹੁੰਦਾ ਸੀਗਾ। ਦੇਖੋ ਫਿਰ ਮਾਲ ਹੈ ਜਿਹੜਾ ਸਰੋਂ ਦਾ, ਉਹ ਇੱਥੇ ਆਊਗਾ ਦੋ ਮਹੀਨਿਆਂ ਨੂੰ, ਤਿੰਨ ਨੂੰ।
ਉਹ ਭਾਈ ਜਦੋਂ ਆਊਗਾ ਦੇਖਾਂਗੇ।
ਹੁਣ ਮੈਨੂੰ ਤੁਸੀਂ ਸਰੋਂ ਦੀ ਇੱਕ ਛੋਟੀ ਸੀਸੀ ਦੇ ਦਿਓ ਬਸ, ਐ ਮੰਨ ਕੇ ਚਲੋ ਉਹਦੇ ਵਿੱਚ ਸੌ ਕੁ ਗ੍ਰਾਮ ਤੇਲ ਪੈ ਜੇ।
ਕਿੱਡੀ ਕੁ ਸੀਸੀ ਚਾਹੀਦੀ ਹੈ? ਇਹੋ ਜਿਹਾ ਮਾਲਕ ਹੈ ਜਿਹੜਾ ਇੰਨੀਆਂ ਹੀ ਅਦਭੁਤ ਚੀਜ਼ਾਂ ਨੂੰ ਗਾਹਾਂ ਤੋਰ ਦਿੰਦਾ।
ਨਹੀਂ
ਉਹ ਤੂੰ ਉਹਦੇ ਨਾਲੇ ਨਿਬੜ ਕੇ ਵਗ ਜਾਂਦਾ, ਮੇਰਾ ਕਿਉਂ ਦਿਮਾਗ ਖਾਦਾ ਇੰਨਾ? ਅੱਛਾ, ਤੈਨੂੰ ਸੌ ਗ੍ਰਾਮ, ਅੱਛਾ ਸੌ ਗ੍ਰਾਮ ਤੇਲ ਚਾਹੀਦਾ।
ਨਹੀਂ, ਤੁਹਾਡੇ ਮਾਲਕ ਨੇ ਮੈਨੂੰ ਕਿਹਾ, ਦੇਖ ਮੇਰੀ ਗੱਲ ਸੁਣ, ਤੁਹਾਡੇ ਮਾਲਕ ਨੇ ਮੈਨੂੰ ਕਿਹਾ ਵੀ ਸਾਡਾ ਮੁੰਡਾ ਅੱਗੇ ਹੈ, ਉਹ ਸਾਰੀ ਜਾਣਕਾਰੀ ਰੱਖਦਾ, ਉਹ ਕਲੀ ਕਲੀ ਚੀਜ਼ ਜਾਣਕਾਰੀ ਰੱਖੂਗਾ, ਦੇਊਗਾ ਤੁਹਾਨੂੰ, ਤੇ ਉਸ ਤੋਂ ਬਾਅਦ ਉੱਥੋਂ ਜਿਹੜੀ ਚੀਜ਼ ਲੈਣੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ।
ਅੱਛਾ ਅੱਛਾ, ਸੌ ਗ੍ਰਾਮ, ਸੌ ਗ੍ਰਾਮ ਇਕੱਠੇ ਹੀ ਸਰੋਂ ਦਾ ਤੇਲ,
ਹਾਂ ਬਹੁਤ ਹੁੰਦਾ ਜੀ ਉਹ, ਫਿਰ ਇੰਨਾ ਚੱਕ ਕੇ ਵੀ ਲੈ ਕੇ ਜਾਣਾ ਪਊਗਾ ਨਾ।
ਉਹ ਚ ਗੁਲਗੁਲੇ ਪਕਾਉਂਗੇ?
ਹਾਂ ਗੁਲਗੁਲੇ ਪੱਕ ਜਾਣਗੇ ਤਾਂ ਪਕਾ ਲਾਂਗੇ।
ਉਹ ਭਾਈ ਤੂੰ ਜਿਹੜੇ ਹਿਸਾਬ ਨਾਲ ਦਿਮਾਗ ਖਾਨਾ, ਤੂੰ ਪਸੇਰੀ ਦੋ ਪਸੇਰੀ ਦੀ ਗੱਲ ਕਰ। ਤੂੰ ਉਧਰੋਂ ਤੇਰੀ ਤੇਰੇ ਰੇੜੇ ਦੇ ਵਿੱਚ ਤੇਰੇ ਰੇੜੇ ਦੇ ਵਿੱਚ ਵੀਹ ਥੈਲੇ ਆਟੇ ਦੇ ਹੁੰਦੇ, ਉਰੇ ਧਰਦਾ ਪਿਹਾਉਂਦਾ ਅਸੀਂ ਕੰਮ ਲੱਗਦੇ।
ਤੇ ਦੇਣਾ
ਚੱਕੀ ਸਾਡੀ ਹਲੇ ਖੜੀ ਐ, ਖੜੀ ਚੱਕੀ 'ਚ ਤੂੰ ਆ ਗਿਆ ਉੱਤੋਂ ਮਗਜ ਖਾਣ ਸਾਡਾ।
ਦੇਖੋ ਉਹ ਤਾਂ ਚੱਕੀ ਹੈ ਤੁਹਾਡੀ, ਚੱਕੀ ਵਧੀਆ ਹੁੰਦੀ ਹੈ,
ਪੰਜ ਕਿਲੋ ਤੂੰ ਆਟਾ ਲੈਣਾ, ਉਹ ਵੀ ਤੈਨੂੰ ਉਧਾਰ ਦੇ ਦੇ। ਕਣਕ ਹਜੇ ਤੇਰੀ ਅਗਲੇ ਸਾਲ ਆਊ, ਖਣੀ ਆਊਗੀ ਖਣੀ ਨਾ ਆਊਗੀ।
ਚੱਕੀ ਤੇ ਕੰਮ ਵਧੀਆ ਲੱਗਦਾ, ਥੈਲੇ ਵਧੀਆ ਨੇ। ਦੇਖੋ ਮੈਂ ਤੁਹਾਨੂੰ ਜਿਹੜੀ ਗੱਲ ਹੈ, ਥੈਲੇ ਜਿੰਨੇ ਆ ਥੈਲੇ ਪਏ ਨੇ ਨਾ, ਇਹ ਤੋਂ ਵੱਧ ਨੇ ਮੇਰੇ ਕੋਲੇ।
ਜਿਹੜੇ ਹਿਸਾਬ ਦਾ ਜਿਹੜੇ ਹਿਸਾਬ ਦਾ ਤੂੰ ਲੋਕਾਂ ਦੇ ਦਿਮਾਗ ਖਾਂਦਾ ਫਿਰਦਾ, ਕਿਸੇ ਬੌਲੇ ਜੇ ਬੰਦੇ ਨਾਲ ਤੇਰਾ ਪਾਲਾ ਪੈ ਗਿਆ, ਤੇਰੀ ਕਣਕ ਨੂੰ ਅੱਗ ਲਾ ਜੇ ਅਗਲਾ ਸਾਡੇ ਲਵੇ ਆਉਂਦੀ ਤੇਰੀ।
ਤੈਂ ਮੈਨੂੰ ਪੰਜ ਕਿਲੋ ਆਟਾ ਦੇਣਾ, ਇੱਕ ਸੀਸੀ ਦੇਣੀ ਹੈ।
ਅੱਛਾ, ਪੰਜ ਕਿਲੋ ਆਟਾ ਦੇਣਾ, ਇੱਕ ਸੌ ਗ੍ਰਾਮ ਦੀ ਸੀਸੀ ਦੇਣੀ ਹੈ,
ਹਾਂ ਉਹ ਜੋਖ ਕੇ ਤੂੰ ਉਹਦੇ ਵਿੱਚ ਜਿਹੜਾ ਵੀ ਆਊਗਾ ਉਹਦਾ ਖਰਚਾ ਪਾਣੀ
ਉਹਦੇ ਪੈਸੇ ਅਗਲੀ ਦਰਗਾਹ 'ਚ ਦੇਵੋਗੇ?
ਨਹੀਂ, ਉਹ ਲਿਖ ਲਈ ਤੂੰ ਬਹੀ ਤੇ, ਤੇ ਉਦੋਂ ਬਾਅਦ ਚ ਇਹ
ਅੱਛਾ ਅੱਛਾ, ਜਦੋਂ ਤੁਸੀਂ ਵੀ ਮਰ ਗਏ, ਮੈਂ ਵੀ ਮਰ ਗਿਆ, ਅੱਗੇ ਜਾ ਕੇ ਦੇ ਦੂੰਗੇ ਉੱਥੇ।
ਉਹ ਯਾਰ ਤੂੰ ਗੱਲ ਨਹੀਂ ਸੁਣਦਾ ਪਹਿਲਾਂ ਤਾਂ, ਉਹ ਲਿਖ ਲਈ ਤੇ ਜਿਹੜਾ ਉਹ ਸਮਾਨ ਹੈ ਪੈਕ ਕਰਕੇ ਉਹ ਮੇਰੇ ਘਰੇ ਛੱਡਿਆ।
ਹਾਂ। ਅੱਛਾ ਵੀ ਉਰੋਂ ਪੰਜ ਕਿਲੋ ਆਟਾ,
ਹੂੰ
ਸੌ ਗ੍ਰਾਮ ਤੇਲ ਮੈਂ ਤੇਰੇ ਘਰੇ ਛੱਡਿਆ ਵਾਂ।
ਹਾਂ ਸੌ ਗ੍ਰਾਮ ਦੀ ਸੀਸੀ। ਹਾਂ ਹਾਂ ਘਰ ਇੱਥੋਂ ਤਿੰਨ ਕਿਲੋਮੀਟਰ ਤੇ ਆ।
ਘਰ ਕਿੱਥੇ ਹੈ ਜੀ? ਅੱਛਾ, ਤਿੰਨ ਕਿਲੋਮੀਟਰ ਦੇ ਘਰ ਹੈ।
ਹਾਂ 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 ਦੇਖੋ ਤੁਸੀਂ ਸਾਧਨ ਉਹ ਲੈ ਕੇ ਜਾਣਾ ਜਿਹੜਾ ਸਾਧਨ ਆਟੇ ਦੇ ਵਿੱਚ ਰੇਤਾ ਨਾ ਪਾ ਸਕੇ, ਉੱਡ ਕੇ ਵੀ ਕਿਸੇ ਲੋੜ, ਸੀਸੀ ਫੁੱਟ ਨਾ ਜਾਵੇ, ਟੇਢੀ ਨਾ ਹੋਵੇ।
ਹੂੰ, ਅੱਛਾ ਜੀ, ਸੀਸੀ ਸੀਸੀ ਖੜੀ ਰਹੇ, ਆਟੇ 'ਚ ਰੇਤਾ ਨਾ ਪੈ ਜੇ।
ਹੂੰ ਬਿਲਕੁਲ ਐ ਖੜੀ ਰਹੇ। ਹਾਂ ਹੂੰ, ਉਹ ਧੂੜ ਨਾ ਪਵੇ।
ਪੰਜ ਕਿਲੋ ਆਟਾ, ਸੌ ਗ੍ਰਾਮ ਤੇਲ।
ਹੂੰ ਹੂੰ ਹੂੰ
ਅੱਛਾ ਵੀ ਤੁਹਾਡੇ ਤਿੰਨ ਕਿਲੋਮੀਟਰ ਘਰੇ ਛੱਡ ਗਈ ਏ।
ਜਿਹੜਾ ਉਹਦਾ ਖਰਚਾ ਬਣੂਗਾ ਉਹ ਲਿਖ ਕੇ ਬਹੀ ਤੇ ਰੱਖ ਲੈਣਾ,
ਅੱਛਾ ਵੀ ਸਾਡੇ ਪੁੱਠੇ ਦਿਨ ਸ਼ੁਰੂ ਹੋ ਰਹੇ ਨੇ, ਅਸੀਂ ਪੰਜ ਕਿਲੋ ਆਟਾ ਤੇ ਸੌ ਗ੍ਰਾਮ ਤੇਲ ਤੇਰੇ ਪਿੰਡੋਂ ਤੇ ਤਿੰਨ ਕਿਲੋਮੀਟਰ ਲਈ ਫਰੀ ਜਾਈਏ, ਉਹ ਵੀ ਧਾਰ।
ਤੇ ਦੇਣਾ ਤੇ ਦੇਣਾ ਦੇਣਾ ਤੇ
ਉਹ ਜਾ ਭਾਈ, ਅਸੀਂ ਨਹੀਂ ਦੇਣਾ।
ਯਾਰ ਕਮਾਲ ਕਰਦਾ ਤੂੰ, ਗਾਹਕ ਨੂੰ ਤੂੰ ਕੁਝ ਸਮਝਦੇ ਨਹੀਂ ਹੈਗੇ।
ਹੂੰ। ਉਹ ਤੂੰ ਮੈਨੂੰ ਕੰਮ ਨਹੀਂ ਕਰਨ ਦੇ ਰਿਹਾ, ਇੱਕ ਤਾਂ ਮੇਰਾ ਕੰਮ ਛੜਾਈ ਖੜਾ, ਉੱਤੋਂ ਤੂੰ ਕਿੱਡਾ ਦਿਮਾਗ ਖਾਈ ਜਾਂਦਾ।
ਦੇਖ, ਮੈਂ ਤੈਨੂੰ ਨੋਟ ਕਰਾਤੀਆਂ, ਮੈਂ ਤੈਨੂੰ ਮੈਂ ਤੈਨੂੰ ਦੇਖ ਤੈਨੂੰ ਇੱਕ ਹੋਰ ਵੀ ਸੀਗਾ, ਮੈਂ ਭੁੱਲ ਗਿਆ ਸੀਗਾ।
ਪੰਜ ਕਿਲੋ ਆਟਾ, ਪੰਜ ਕਿਲੋ ਆਟਾ, ਸੌ ਗ੍ਰਾਮ ਤੇਲ, ਉਹ ਵੀ ਹਲੇ ਤਾਂ ਉਧਾਰ ਲੈਣਾ। ਦੋ ਸੌ ਮਣ ਕਣਕ ਤੇਰੀ ਅਗਲੇ ਸਾਲ ਆਊਗੀ। ਆਹ ਤਾਂ ਤੇਰਾ ਪੰਜ ਕਿਲੋ ਆਟਾ ਤੇ ਸੌ ਗ੍ਰਾਮ ਤੇਲ ਤਾਂ ਅਸੀਂ ਬਹੀ ਤੇ ਲਿਖ ਲਈਏ, ਜਿਹੜੀ ਤੂੰ ਦੋ ਸੌ ਮਣ ਕਣਕ ਪਿਹਾਉਣ ਨੂੰ ਕਹਿਣਾ, ਉਹ ਤਾਂ ਫਿਰ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਦੇ ਜੀਏ ਲਿਖ ਕੇ ਵੀ ਉਹ ਤੋਂ ਲੈਣੇ ਨੇ। ਹੈਂ।
ਹਾਂ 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 ਹਾਂ, ਸਹੀ ਹੈ। ਤੇ ਅਹ, ਦੋ ਸੌ ਗ੍ਰਾਮ ਆਟਾ ਮੱਕੀ ਦਾ।
ਹੁਣ ਦੋ ਸੌ ਗ੍ਰਾਮ ਇਕੱਠੇ ਹੀ?
ਹਾਂ, ਉਹ ਵੀ ਨੋਟ ਕਰ ਲਈ। ਹਾਂ।
ਇੰਨੀ ਬਾਈ ਉਰੇ ਲੇਬਰ ਨਹੀਂ ਸਾਡੇ ਕੋਲੇ।
ਦੇਖੋ ਲੇਬਰ ਵਾਲਾ ਬੰਦਾ, ਦੇਖੋ ਲੇਬਰ ਵਾਲੇ ਬੰਦੇ, ਲੇਬਰ ਵਾਲੇ ਬੰਦੇ ਦੋ ਲੱਗਣ, ਤਿੰਨ ਲੱਗਣ, ਸਾਧਨ ਦੋ ਤੇ ਲੈ ਛੱਡ ਕੇ ਆਓ, ਚਾਹੇ ਇੱਕ ਤੇ ਛੱਡ ਕੇ ਆਓ।
ਉਰੇ ਕੌਣ ਲੱਦੂਗਾ ਤੇਰਾ ਪੰਜ ਕਿਲੋ ਆਟਾ, ਸੌ ਗ੍ਰਾਮ ਤੇਲ? ਕਰੇਨ ਬੁਲਾਉਣੀ ਪਊਗੀ ਸਾਨੂੰ ਤਾਂ। ਹੰ। ਉਹ ਲੇਬਰ ਤੂੰ ਦੇਵੇਂਗਾ, ਉਹ ਲੇਬਰ ਤੂੰ ਦੇਵੇਂਗਾ ਕਿ ਅਸੀਂ ਦੇਣੀ ਹੈ?
ਦੇਖੋ ਲਿਖ ਲਈਓ, ਨੋਟ ਕਰ ਲਈਓ ਮੇਰੇ ਖਾਤੇ 'ਚ।
ਅੱਛਾ, ਉਹ ਵੀ ਲਿਖ ਲਈਏ।
ਹਾਂ, ਉਹ ਸਾਰਾ ਤੁਹਾਨੂੰ ਮੈਂ ਇਕੱਠਾ ਹੀ ਹਿਸਾਬ ਕਰਦਾ।
ਉਹ ਜਾ ਭਾਈ, ਅਸੀਂ ਤੈਨੂੰ ਨਾ ਆਟਾ ਦੇਣਾ ਯਾਰ, ਨਾ ਸਰੋਂ ਦਾ ਤੇਲ ਦੇਣਾ, ਤੂੰ ਸਾਡਾ ਉਰੇ ਦਿਮਾਗ ਖਾਣ ਆ ਗਿਆ ਤੜਕੀ ਤੜਕੀ।
ਦੇਖੋ ਜਿਹੜਾ ਆਹ ਸੋਟਾ ਹੈ, ਆਹ ਆਹ ਕਾਹਦੇ ਵਾਸਤੇ ਹੈ?
ਕਿਹੜਾ ਸੋਟਾ? ਉਹ ਤੂੰ ਇਹਨੂੰ ਹੱਥ ਨਾ ਲਾ ਯਾਰ, ਤੇਰੇ ਹੱਥ ਮੈਲ ਵਾਲੇ ਨੇ, ਖਬੀ ਕਿੱਥੋਂ ਆਇਆ ਤੂੰ।
ਦੇਖ ਮੈਂ ਇਹ ਪੁੱਛ ਰਿਹਾ ਵੀ ਕਾਹਦੇ ਵਾਸਤੇ ਹੈ ਇਹ?
ਮੈਲੇ ਖੈਲੇ ਹੱਥ।
ਤੇਰਾ ਦਿਮਾਗ ਨਹੀਂ ਸੈੱਟ, ਤੇਰਾ ਦਿਮਾਗ ਤੇਰਾ ਦਿਮਾਗ ਸੈੱਟ ਨਹੀਂ ਹੈਗਾ ਨਾ, ਤੇਰਾ ਦਿਮਾਗ ਸੈੱਟ ਨਹੀਂ।
ਪੰਜ ਕਿਲੋ ਪਰਾ ਹਟ ਤੂੰ। ਪੰਜ ਕਿਲੋ ਆਟਾ ਲੈਣਾ ਤਾਂ ਤੂੰ ਸਾਡੇ ਭੈਣ ਦੇ ਲੱਖਾਂ ਦੇ ਸੋਟੇ ਨੂੰ ਹੱਥ ਲਾਈ ਜਾਂਦਾ। ਤੇਰੇ ਵਰਗੇ ਨੂੰ ਸੌ ਤਰ੍ਹਾਂ ਦਾ ਰੋਗ ਹੋਵੇ, ਅਸੀਂ ਤਾਂ ਅੱਧੇ ਪਿੰਡ ਨੂੰ ਰੋਗੀ ਕਰ ਦਾਂਗੇ ਇਸੇ ਸੋਟੇ ਨਾਲ।
ਹੁਣ ਤਾਂ ਮੇਰੀਆਂ ਚੀਜ਼ਾਂ ਨੋਟ ਕਰ ਲਈਆਂ।
ਉਹ ਜਾ, ਸਾਡੇ ਕੋਲ ਕੋਈ ਤੇਰੀ ਚੀਜ਼ ਨੋਟ ਨਹੀਂ ਹੈਗੀ, ਤੂੰ ਵਗ ਜਾ ਉਰੋਂ।
ਮੈਂ ਜਾ ਰਿਹਾ, ਇਹ ਸਾਰੀਆਂ ਪਹੁੰਚਣੀਆਂ ਚਾਹੀਦੀਆਂ ਨੇ।
ਆਹੋ ਪਹੁੰਚ ਗਈਆਂ, ਜਾ ਤੂੰ ਘਰੇ ਜਾ, ਇਹ ਤਾਂ ਆ ਗਈਆਂ। ਲੈ ਪੰਜ ਕਿਲੋ ਆਟਾ ਲੈਣਾ, ਸੌ ਗ੍ਰਾਮ ਤੇਲ ਸਰੋਂ ਦੀ ਸੀਸੀ ਦਾ ਦੇ ਦਿਓ, ਦੋ ਸੌ ਗ੍ਰਾਮ ਵਿੱਚ ਮੱਕੀ ਦਾ ਤੋਲ ਦਿਓ, ਉਹਨੂੰ ਟੈਂਪੂ ਦੇ ਧਰ ਦਿਓ, ਤਿੰਨ ਕਿਲੋਮੀਟਰ ਦੇ ਪਿੰਡ ਪਹੁੰਚਾ ਦਿਓ ਰਾਂਝੇ ਦੇ। ਇਹੋ ਜਿਹਾ ਮਾਲਕ ਹੈ ਜਿਹੜਾ ਗਾਹਾਂ ਆਈਆਂ ਜਿਹੀਆਂ ਚਵਲਾਂ ਨੂੰ ਭੇਜ ਦਿੰਦਾ। ਘੰਟਾ ਹੋ ਗਿਆ ਉਰੇ ਕੰਮ ਖੜਾ ਇਹਨੂੰ, ਹੁਣ ਨੂੰ ਮੈਂ ਦੋ ਚੱਕੀਆਂ ਲਾ ਦਾਂਦਾ। ਦੇ ਦੇ ਇਹਨੂੰ ਆਟਾ।